ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਅਸੀਂ ਤੁਹਾਨੂੰ ਮੁੱਖ ਖਬਰਾਂ ਤੇ ਲੈ ਚੱਲਦੇ ਹਾਂ।
ਉਸ ਨੂੰ ਲੈ ਕੇ ਕਾਫੀ ਕੰਟਰੋਵਰਸੀ ਹੋ ਰਹੀ ਹੈ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਪਹਿਲਾਂ ਤਾਂ ਮੀਟਿੰਗਾਂ ਸਾਡੀਆਂ ਸਾਰੀਆਂ ਲਾਇਬ੍ਰੇਰੀ 'ਚ ਹੁੰਦੀਆਂ ਰਹੀਆਂ। ਅੱਜ ਕੁਛ ਵਾਰਡ ਚੇਂਜ ਹੋ ਗਏ ਆ, ਠੀਕ ਆ। ਮੇਰਾ ਆਪਦਾ ਵਾਰਡ ਖੁਦ ਬੀ ਸੀ ਹੋ ਗਿਆ, ਠੀਕ ਆ, ਬਾਰਾਂ ਨੰਬਰ ਵਾਰਡ। ਅੱਜ ਇਹਨਾਂ ਨੂੰ ਜਦੋਂ ਦੁੱਖ ਲੱਗਿਆ, ਮੀਟਿੰਗ ਇੱਥੇ ਕਰ ਲਈ। ਜਦੋਂ ਲੋਕਾਂ ਦਾ ਪੰਜ ਸਾਲ ਅਸੀਂ ਦੁੱਖ ਸੀਗਾ ਵੀ ਪਾਣੀ ਦਾ, ਉਦੋਂ ਇਹਨਾਂ ਨੂੰ ਮੀਟਿੰਗ ਯਾਦ ਨਹੀਂ ਆਉਂਦੀ ਲਾਇਬ੍ਰੇਰੀ 'ਚ। ਅੱਜ ਇਹਨਾਂ ਨੇ ਮੀਟਿੰਗ ਅੰਦਰ ਕਰ ਲਈ। ਤੁਸੀਂ ਵੇਖਣ ਹੀ ਵਾਲੇ ਹੋ, ਬਿਲਡਿੰਗ ਦੀ ਹਾਲਤ ਵੇਖ ਲਈ ਹੋਣੀ ਆ, ਲੋਕਾਂ ਨੂੰ ਵੀ ਵਿਖਾਤੀ ਹੋਣੀ ਆ। ਉਹ ਇਸ ਕਰਕੇ ਦ- ਕੀਤੀ ਆ ਵੀ ਇੱਥੇ, ਕਿਉਂਕਿ ਜਿਹੜੀਆਂ ਮੀਟਿੰਗ ਅਸੀਂ ਟਾਊਨ ਹਾਲ ਹੀ ਆ ਸਾਡਾ ਮੀਟਿੰਗ ਹਾਲ, ਇਹ 'ਚ ਹੀ ਕਰ ਸਕਦੇ ਆ, ਤਾਂ ਹੀ ਏਜੰਡਾ ਉੱਤੇ ਜਾ ਕੇ ਹੋਊਗਾ। ਪਹਿਲਾਂ ਵੀ ਕਿਸੇ ਪ੍ਰਧਾਨ ਨੇ ਬਾਹਰ ਮੀਟਿੰਗ ਕਰ ਲਈ ਸੀ, ਉਹ ਮੀਟਿੰਗ ਹੋ ਗਈ ਸੀ ਕੈਂਸਲ। ਇਹ ਪਹਿਲਾਂ ਕਰਦੇ ਨੇ ਲਾਇਬ੍ਰੇਰੀ 'ਚ।
ਨਹੀਂ, ਮਤਾ ਤੁਹਾਡਾ ਉੱਥੇ ਪਾਇਆ ਹੋਇਆ ਸੀਗਾ ਮੀਟਿੰਗ, ਫਿਰ ਇੱਥੇ ਕਿਉਂ ਕੀਤੀ ਉਹ?
ਇਹ ਅੱਜ ਐਂ ਕੀਤੀ ਬਈ ਅਸੀਂ ਕੋਈ ਸਾਡੇ ਚੋਂ ਨਾ ਨੁੱਕਰ ਕਰੂਗਾ, ਅਸੀਂ ਐਂ ਕਹਿ ਦਾਂਗੇ ਵੀ ਮੀਟਿੰਗ ਤੁਸੀਂ ਲਾਇਬ੍ਰੇਰੀ 'ਚ ਕਰ ਹੀ ਨਹੀਂ ਸਕਦੇ। ਇਸ ਕਰਕੇ ਡਰਦਿਆਂ ਮਾਰੇ ਨੇ ਇੱਥੇ ਮੀਟਿੰਗ ਕੀਤੀ। ਤੇ ਹਾਲਾਂਕਿ ਪ- ਪੂਰੇ ਪੰਜ ਸਾਲ ਤੁਸੀਂ ਵੇਖਿਆ ਹੋਣਾ ਲਾਇਬ੍ਰੇਰੀ 'ਚ ਸਾਡੀ ਮੀਟਿੰਗ ਹੋਈ, ਉਹ 'ਚ ਇਹਨਾਂ ਨੂੰ ਕੋਈ ਡਰ ਨਹੀਂ, ਕਿਉਂਕਿ ਉੱਥੇ ਉਹ ਲੋਕਾਂ ਦੇ ਮਤੇ ਪੈਣੇ ਸੀ, ਸੜਕਾਂ ਦੇ ਪੈਣੇ ਸੀ। ਉਹ ਅੱਜ ਮਤਾ ਸੀਗਾ ਵੀ ਸਾਡੇ ਵਾਰਡ ਚੇਂਜ ਕਰੋ, ਉਵੇਂ ਹੀ ਰੱਖੋ। ਵੋਟਾਂ ਦਾ ਮਤਾ ਆ ਗਿਆ ਤੇ ਕਿਵੇਂ ਤੁਸੀਂ ਵੇਖਿਆ ਹੋਣਾ ਕਿਵੇਂ ਇਕੱਠੇ ਹੋ ਗਏ ਆ ਇਹ, ਠੀਕ ਹੈ ਨਾ?
ਅੱਜ ਕੀ ਮਸਲਾ ਸੀ ਮੇਨ, ਕਿਉਂ ਮੀਟਿੰਗ
ਅੱਜ ਮਸਲਾ ਸੀਗਾ ਜੀ, ਇਹ ਕਹਿੰਦੇ ਵਾਰਡਬੰਦੀ ਥੋੜੀ ਜਿਹੀ ਨਾ ਚੇਂਜ ਹੋਈ ਆ। ਉਹ ਅੱਗੇ ਵੀ ਚੇਂਜ ਹੋ ਜਾਂਦੀ ਹੁੰਦੀ ਆ। ਦੋ ਹਜ਼ਾਰ ਚੌਦਾਂ ਤੋਂ ਬਾਅਦ ਆਪਣੇ ਪਾਪੂਲੇਸ਼ਨ ਵੱਧ ਗਈ, ਉਸ ਕਰਕੇ ਅਮ, ਵਾਰਡ ਚੇਂਜ ਕਰਤੇ ਆ। ਉੱਥੋਂ ਹੀ ਇਹ ਕਹਿੰਦੇ ਆ ਵੀ ਉਵੇਂ ਹੀ ਸਾਡੀ ਅ, ਦੂਜਾ ਫਿਰ ਪੁਰਾਣੇ ਵਾਰਡਾਂ 'ਚ ਉਹ 'ਚ ਕੁਛ ਗਲੀਆਂ ਲੱਗ ਗਈਆਂ। ਪਹਿਲੀ ਗੱਲ ਚਲੋ ਠੀਕ ਆ, ਜੇ ਵਾਰਡ ਕੀਤੀ ਆ ਵੀ ਕੋਈ ਚੇਂਜ ਕਰਾਉਣੀ, ਆਪਾਂ ਲਿਖ ਕੇ ਦੇ ਸਕਦੇ ਆ, ਉਹ ਆਪ ਸਾਡਾ ਐਮਸੀ ਦਾ ਹੱਕ ਆ, ਠੀਕ ਆ, ਆਪਾਂ ਆਬਜੈਕਸ਼ਨ ਲੈ ਸਕਦੇ ਆ। ਪਰ ਇਹ ਡਰਦੇ ਕਿਉਂ ਆ? ਜਿਹੜੀਆਂ ਵੋਟਾਂ ਲੱਗੀਆਂ, ਗਲੀਆਂ ਲੱਗੀਆਂ, ਆਪਣੇ ਸ਼ਹਿਰ ਦੀਆਂ ਹੀ ਲੱਗੀਆਂ, ਲੰਡਨ ਚੋਂ ਤਾਂ ਲੱਗੀਆਂ ਨਹੀਂ ਉਹ, ਠੀਕ ਹੈ ਨਾ? ਬਈ ਆਪਾਂ ਨੂੰ ਲੋਕ ਉੱਥੇ ਪਾਰਸੀ ਬੋਲਣੀ ਪੈ ਜੇ, ਅੰਗਰੇਜ਼ੀ ਬੋਲਣੀ ਪੈ ਜੇ, ਵੀ ਸਾਡੀ ਸਮਝ ਨਹੀਂ ਆਉਂਦੀ ਵੋਟਾਂ ਮੰਗਣ ਵੇਲੇ, ਹੁਣ ਇਹ ਡਰਦੇ ਵੇ ਆ ਤੇ
ਲਓ।
ਫਿਰ ਹੁਣ ਵੋਟਾਂ ਨੇੜੇ ਪੰਦਰਾਂ ਸੋਲਾਂ ਤਾਂ ਇਹਨਾਂ ਦੇ ਐਮ ਸੀ ਸਿਰਫ ਲੋਕਾਂ 'ਚ ਨਹੀਂ, ਇੱਥੇ ਸਮੋਸੇ ਖਾਣ ਹੀ ਆਉਂਦੇ ਰਹੇ ਪੰਦਰਾਂ ਸਾਲ, ਲੋਕਾਂ 'ਚ ਨਹੀਂ ਗਏਗੇ, ਠੀਕ ਹੈ ਨਾ?
ਹੂੰ ਹੂੰ ਹਾਂ
ਉਹ ਹੁਣ ਜਾਣ, ਮੇਰੇ ਨਾਲ ਲੈ ਕੇ ਜਾਊਂ। ਹੁਣ ਮੈਂ ਅੱਜ ਕੀ ਕਿਹਾ ਸੀ ਵੀ ਸੋਲਾਂ ਲੱਖ ਰੁਪਈਆ ਛੱਪੜ ਜਿਹੜਾ ਅਸੀਂ ਕਰਾਇਆ ਸੀ, ਉਦੋਂ ਕਿਵੇਂ ਭੱਜੇ ਫਿਰਦੇ ਸੀ, ਇਹ ਵੀ ਤੁਹਾਨੂੰ ਵੀ ਲਿਜਾ ਲੈਂਦੇ ਹੁੰਦੇ ਆ।
ਹੂੰ।
ਉਹ ਪੱਟ ਕੇ ਛੱਪੜ ਬਣਾਇਆ, ਉਹਦਾ ਸੋਲਾਂ ਲੱਖ ਰੁਪਈਆ ਨਾ ਦਾ ਪ੍ਰਧਾਨ ਨੇ ਸਾਈਨ ਕੀਤੇ, ਤਾਂ ਵੀ ਏਡੀਸੀ ਮੈਡਮ ਦੀ ਪਰਮਿਸ਼ਨ ਨਾਲ ਈਓ ਦੇ ਸਾਈਨ ਕਰਾ ਕੇ ਠੇਕੇਦਾਰ ਨੂੰ ਦਿੱਤੇ। ਉਹ ਛੱਪੜ ਤੁਸੀਂ ਜਾ ਕੇ ਵੇਖ ਲਓ, ਤਿਆਰ ਪਿਆ, ਉਹ 'ਚ ਪਾਣੀ ਨਹੀਂ ਛੱਡ ਰਹੇ ਤੇ ਪ੍ਰਧਾਨ ਉਹਨਾਂ ਦੀ ਸਪੋਰਟ ਕਰਕੇ ਦੂਜੇ ਬੰਦਿਆਂ ਨੂੰ ਟਾਈਮ ਦੇ ਰਿਹਾ ਬਈ ਉਸ 'ਤੇ ਸਟੇ ਲਿਆ ਜਾਵੇ ਕਿਸੇ ਢੰਗ ਨਾਲ, ਕਿਉਂਕਿ ਹਾਈ ਕੋਰਟ 'ਚ ਉਹਨਾਂ ਨੇ ਪਹੁੰਚਾਤਾ। ਮੈਂ ਹਜੇ ਵੀ ਉਹਨਾਂ ਨੂੰ ਕਹਿੰਦਾ ਵੀ ਉਹ ਜਗ੍ਹਾ ਨਜਾਇਜ਼ ਕਬਜ਼ੇ ਲਈ ਢਾਹ ਕੇ ਉਹ 'ਚ ਪਾਣੀ ਛੱਡਿਆ ਜਾਵੇ। ਫਿਰ ਇੱਕ ਸਾਡੀ ਡਰੇਨ ਆ, ਉਹ 'ਤੇ ਸਾਢੇ ਸਤਾਰਾਂ ਕਰੋੜ ਰੁਪਈਏ ਦਾ ਅਸੀਂ ਪਾਸ ਕਰਾਇਆ ਟੈਂਡਰ ਪਰਸੋਂ। ਉਹ ਡਰੇਨ ਬਣਨੀ ਆ ਇਹਦੇ ਘਰ ਦੇ ਸਾਹਮਣੇ ਆ ਪ੍ਰਧਾਨ ਦੇ। ਉੱਥੇ ਲੋਕ ਡਰੇਨ, ਤੁਸੀਂ ਜਾਓ ਹੁਣੇ, ਇਹ ਪ੍ਰਧਾਨ ਕਹਿੰਦਾ ਮੈਂ ਕਬਜ਼ੇ ਛਡਾਉਣਾ ਤੇ ਪਤਾ ਲੱਗੂਗਾ ਇਹ ਕਰਾਉਂਦਾ। ਇੱਧਰ ਵੀ ਡਰੇਨ ਖੜੀ ਹੈ, ਇੱਧਰ ਵੀ ਡਰੇਨ ਖੜੀ ਹੈ, ਵਿਚਾਲੇ ਲੋਕਾਂ ਨੇ ਡਰੇਨ ਦਾ ਰਾਹ ਤੇ ਇੱਟਾਂ ਚੱਕ ਕੇ ਘਰ ਪਾਲੇ ਆ। ਕੱਲ੍ਹ ਨੂੰ ਉਹ ਘਰ ਢਾਵਾਂਗੇ, ਉੱਥੇ ਸਾਰੇ ਉਹਨਾਂ ਨਾਲ ਲੱਗਣਗੇ ਵੀ ਗਰੀਬ ਬੰਦਿਆਂ ਦੇ ਘਰ ਢਾਹ ਰਹੇ ਆ। ਉਹ ਹੁਣ ਪ੍ਰਧਾਨ ਦੀ ਰਿਸਪੌਂਸੀਬਿਲਟੀ ਨਹੀਂ ਆ ਵੀ ਉੱਥੇ ਖੜ੍ਹ ਕੇ ਉਹਨਾਂ ਦੇ ਨਜਾਇਜ਼ ਕਬਜ਼ੇ ਹਟਾਵੇ। ਜਿੱਥੇ ਮੰਨ ਲਓ ਕਿਸੇ ਬੰਦੇ ਦਾ ਇਹਦੇ ਨਾਲ ਨਹੀਂ ਬਣਦੀ ਲੱਗਦਾ, ਉੱਥੇ ਤਾਂ ਇਹ ਖੜ੍ਹ ਜਾਂਦਾ, ਈਓ ਨੂੰ ਭੇਜ ਦਿੰਦਾ। ਹੁਣ ਕਹਿੰਦਾ ਈਓ ਮੇਰੇ ਆਖੇ ਨਹੀਂ ਲੱਗਦਾ। ਦੱਸੋ।
ਜਿਹੜੀ ਉੱਥੇ ਚੰਡੀਗੜ੍ਹ ਪਾਰਕ ਬਣੀ ਆ, ਪਹਿਲਾਂ ਤਾਂ ਲੋਕ ਮਾੜੇ ਮੋਟੇ ਬਹਿ ਜਾਂਦੇ ਸੀਗੇ, ਹੁਣ ਤੁਹਾਡੇ ਵੱਲੋਂ ਉਹਨੂੰ ਉਹਨੂੰ ਸਾਫ਼ ਕਰਾਉਣ ਦੀ ਬਜਾਏ ਉੱਥੇ ਕੂ- ਕੂੜ ਦੇ ਕੂੜੇ ਦੇ ਪਹਾੜ ਬਣਾਤੇ ਆ ਲੋਕ।
ਨਹੀਂ ਨਹੀਂ, ਉਹ ਕੂੜਾ ਨਹੀਂ ਜੀ, ਉਹਦਾ ਟੈਂਡਰ ਲੱਗਿਆ ਹੋਇਆ ਬਕਾਇਦਾ ਕਾਗਜ਼ਾਂ 'ਚ।
ਹੂੰ ਹੂੰ
ਸੋਲਾਂ ਲੱਖ ਠੇਕੇਦਾਰ ਦੀ ਪੇਮੈਂਟ ਵੀ ਹੋ ਚੁੱਕੀ ਆ।
ਹੂੰ
ਉਹ ਅੱਗੇ ਵਾਂਗੂ ਛੱਪੜ ਵੀਹ ਬਾਈ ਵੀਹ ਦਾ, ਉਦੋਂ ਅੱਗੇ ਤੀਹ ਬਾਈ ਤੀਹ ਦਾ, ਤਾਂ ਕਿ ਉਹ ਨਜਾਇਜ਼ ਕਬਜ਼ੇ ਰੋਕੇ ਜਾਣ, ਉਹ 'ਚ ਪਾਣੀ ਛੱਡਿਆ ਜਾਵੇ। ਜਦੋਂ ਹੁਣ ਮੀਂਹ ਦੀ ਸਮੱਸਿਆ ਮੁੱਕ ਗਈ ਆ, ਹੁਣ ਇਹਨਾਂ ਨੂੰ ਮੀਂਹ ਬਾਰੇ ਸਾਰੇ ਭੁੱਲ ਗਏ ਆ।
ਹੂੰ
ਸਾਡੀ ਮੇਰੀ ਕੋਸ਼ਿਸ਼ ਹਜੇ ਵੀ ਜਾਰੀ ਆ। ਹੁਣ ਮੇਰਾ ਸੱਤ ਅੱਠ ਦਿਨਾਂ ਤੋਂ ਲਗਾਤਾਰ ਮਾਨਯੋਗ ਸਪੀਕਰ ਸਾਹਿਬ ਨਾਲ ਰਾਬਤਾ ਕਾਇਮ ਆ।
ਹੂੰ ਹੂੰ।
ਅਸੀਂ ਪੂਰਾ ਜ਼ੋਰ ਲਾ ਕੇ ਰੱਖਿਆ ਸਾਢੇ ਸਤਾਰਾਂ ਕਰੋੜ ਰੁਪਈਏ ਦਾ।
ਉਹ ਕਹਿੰਦੇ ਹਾਊਸ ਤੋਂ ਮਨਜ਼ੂਰੀ ਨਹੀਂ ਲਈ ਉਹਦੀ ਸ- ਸਫਾਈ ਕਰਾਉਣ ਵਾਸਤੇ ਕੋਈ, ਜਿਹੜਾ ਉਹ ਜਿਹੜਾ ਉਹ ਚੰਡੀਗੜ੍ਹ ਪਾਰਕ ਦੀ।
ਕਿਹਦੀ? ਉਹ ਮਨਜ਼ੂਰੀ ਇਹ ਆਪਣੇ ਪ੍ਰਧਾਨ ਜੀ, ਤੁਹਾਨੂੰ ਮੈਂ ਦੱਸਿਆ ਤਾਂ ਹੈ ਵੀ ਕਬਜ਼ਾ ਕਰਾਉਣ ਵਾਸਤੇ ਕੋਰਟ 'ਚ ਪਹੁੰਚ ਗਏ ਆ ਸਟੇ ਦਿਵਾਉਣ ਵਾਸਤੇ, ਕਿਉਂਕਿ ਇਹਨਾਂ ਨੇ ਉੱਥੇ ਚਾਰ ਪੰਜ ਪਲਾਟ ਰਲ ਕੇ ਵੇਚੇ ਵੇ ਆ।
ਹਾਂ ਹੂੰ
ਕਬਜ਼ੇ ਵਾਲੀ ਜਗ੍ਹਾ ਤੇ ਇਹਨਾਂ ਨੇ ਸੀਵਰੇਜ ਦਾ, ਪਾਣੀ ਦਾ, ਵਾਟਰ ਸਪਲਾਈ ਦਾ ਕਨੈਕਸ਼ਨ ਦਿੱਤਾ ਹੋਇਆ।
ਹੂੰ ਹੂੰ
ਮੇਰੀ ਗੱਲ ਸੁਣੋ, ਇਹ ਫਿਰ ਇਹਨਾਂ ਨੇ ਦੇਣਾ ਹੀ ਨਹੀਂ ਸੀਗਾ।
ਹੂੰ
ਜਦੋਂ ਪਾਣੀ ਵੇਲੇ ਤਾਂ ਭੱਜਦੇ ਸੀ, ਹੁਣ ਲੋਕਾਂ ਕੋਲੇ ਆਪਦਾ ਚਿਹਰਾ ਸਾਫ਼ ਕਰਨਾ ਵੀ ਅਸੀਂ ਤਾਂ ਪੈਸੇ ਨਹੀਂ ਦੇ ਰਹੇ ਲੋਕਾਂ ਦੇ, ਪਾਣੀ ਨਿਕਲਣ ਵਾਸਤੇ ਛੱਪੜ ਵਾਸਤੇ ਪੈਸੇ ਨਹੀਂ ਦੇਣੇ। ਉਹ ਲੋਕਾਂ ਨੂੰ ਕਲੀਅਰ ਕਰੋ, ਕਿਉਂ ਨਹੀਂ ਦੇ ਰਹੇ? ਵੀ ਹਾਊਸ ਇੱਕ ਤੁਸੀਂ ਕਹਿ ਰਹੇ ਨਾ ਮੈਨੂੰ ਵੀ ਹਾਊਸ ਮਨਜ਼ੂਰੀ ਨਹੀਂ ਲਈ, ਉਦੋਂ ਲੱਗੀ ਸੀ ਪੰਜਾਬ ਸਰਕਾਰ ਵੱਲੋਂ ਵੀ ਜਿੰਨਾ ਵੀ ਛੱਪੜ ਆ, ਕੋਈ ਪਰਮਿਸ਼ਨ ਨਹੀਂ, ਸਾਰੇ ਖਾਲੀ ਕਰਵਾ ਦਿਓ।
ਹਾਂ
ਜਦੋਂ ਹੜ੍ਹ ਆਏ ਆ, ਉਸ ਅੰਡਰ ਉਹ ਸਾਰੇ ਦੇ ਉਹ ਚੱਲੀ ਆ ਤੁਸੀਂ, ਕਿਉਂਕਿ ਕੋਟਕਪੂਰੇ ਦਾ ਤੁਸੀਂ ਹਾਲ ਵੇਖਿਆ ਹੋਣਾ।
ਹੂੰ ਹਾਂ। ਪਰ ਉੱਥੇ ਤਾਂ ਲੋਕਾਂ ਦਾ ਰਹਿਣਾ ਦੁੱਭਰ ਹੋ ਗਿਆ, ਤੁਸੀਂ ਪਹਾੜ ਬਣਾ ਦੇ ਨੇ ਉੱਥੇ, ਮਿੱਟੀ ਉੱਡਦੀ ਆ ਸਾਰੇ ਦਾ- ਲੋਕਾਂ ਨੂੰ ਅਸਥਮਾ ਦੀ ਪ੍ਰੋਬਲਮ ਹੋ ਗਈ ਉਹਦੇ ਨਾਲ।
ਨਹੀਂ ਤੇ ਉਹ ਨਹੀਂ, ਪਹਾੜ ਬਣਾਤੇ ਆ। ਮੇ ਮੇਰੀ ਬਾਤ ਕਰੋ, ਸੁਣੋ, ਪਹਾੜ ਬਣਾਤੇ ਆ, ਚੁਕਾਉਣ ਦਾ ਵੀ ਠੇਕਾ ਚੁਕਾਉਣਾ ਕਿਹਨੇ ਆ?
ਹਾਂ ਹਾਂ
ਕਮੇਟੀ ਨੇ ਨਾ।
ਹਾਂ।
ਤੇ ਉਹ ਕਿਉਂ ਨਹੀਂ ਚੁਕਾਉਂਦੇ?
ਅੱਛਾ, ਪਹਾੜ ਪਹਾੜ ਤੁਸੀਂ ਬਣਾਓ, ਚੁਕਾਵੇ ਕਮੇਟੀ ਹੁਣ।
ਨਹੀਂ, ਪਾ- ਅਸੀਂ ਵੀ ਕਮੇਟੀ ਦੇ ਬੰਦੇ ਆ।
ਹਾਂ ਹਾਂ
ਤੇ ਉਹ ਸੋਲਾਂ ਲੱਖ ਦਿੱਤਾ ਉਹਨੂੰ, ਤੀਹ ਲੱਖ ਦੇਣਾ ਤੇ ਉਹ ਤੋਂ ਟਾਈਮ ਬਾਉਂਡ ਕੀਤਾ ਉਹਨੂੰ, ਉਹ ਚੁਕਾਵੇ। ਤੇ ਮਨਾ ਕਰ ਰਿਹਾ ਉਹਨੂੰ ਠੇਕੇਦਾਰ ਨੂੰ, ਕਹਿੰਦੇ ਕੋਈ ਪੇਮੈਂਟ ਨਹੀਂ, ਨਾ ਚੁਕਾਉਣਾ ਨਾ ਪਾਣੀ ਛੱਡਣ ਦੇਣਾ। ਦੱਸੋ।
ਬਸ ਠੀਕ।